ਸਤਿ ਸ੍ਰੀ ਅਕਾਲ ਜੀ। NRJ channel ਤੇ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ। ਪ੍ਰੋਫਾਈਲ ਦੇ ਵੇਰਵੇ ਸਾਂਝੇ ਕਰਨ ਤੋਂ ਪਹਿਲਾਂ ਆਪ ਜੀ ਨਾਲ ਇੱਕ ਦੋ ਬੇਨਤੀਆਂ ਸਾਂਝੀਆਂ ਕਰਨੀਆਂ ਹਨ ਜੀ। ਨੰਬਰ 1, ਇਹ channel free of cost, free ਸੇਵਾ, ਤੁਹਾਨੂੰ ਕੋਈ ਅਦਾਇਗੀ ਨਹੀਂ ਦੇਣੀ ਪੈਂਦੀ। ਨੰਬਰ 2, ਸਕਰੀਨ ਦੇ ਉੱਪਰ ਪਰਿਵਾਰ ਦਾ ਨੰਬਰ ਦਿੱਤਾ ਜਾਂਦਾ ਜੀ, ਤੁਸੀਂ ਪਰਿਵਾਰ ਨਾਲ ਸਿੱਧਾ ਸੰਪਰਕ ਕਰੋ ਔਰ ਵਿਚੋਲਿਆਂ ਦੇ ਭਾਰ ਤੋਂ ਬਚੋ। ਰਿਸ਼ਤੇ ਬਾਰੇ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੋਵੇਗੀ ਜੀ। ਨੰਬਰ 3, ਪ੍ਰੋਫਾਈਲ ਦੇ ਦੋ ਹਿੱਸੇ ਨੇ ਜੀ, ਇੱਕ ਤੁਹਾਡਾ ਬਾਇਓਡਾਟਾ, ਦੂਸਰੀ ਤੁਹਾਡੀ ਰਿਕੁਆਇਰਮੈਂਟ। ਅਗਰ ਤੁਸੀਂ ਟਾਈਪ ਨਹੀਂ ਕਰ ਸਕਦੇ ਤਾਂ ਪੈਨ ਨਾਲ ਲਿਖ ਕੇ WhatsApp ਤੇ ਫੋਟੋ ਖਿੱਚ ਕੇ ਦਿੱਤੇ WhatsApp number ਤੇ ਆਪ ਭੇਜ ਸਕਦੇ ਹੋ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਪਹਿਲਾ ਵੇਰਵਾ ਆਪ ਜੀ ਨਾਲ ਸਾਂਝਾ ਕਰਨ ਲੱਗਿਆ ਜੀ। ਨਾਮ ਸਿੰਘ, ਜਾਤ ਜੱਟ ਸਿੱਖ ਲੜਕਾ, ਢਿੱਲੋਂ ਗੋਤ, ਡਿਸਟ੍ਰਿਕਟ ਮਲੇਰਕੋਟਲਾ। ਜਨਮ ਮਿਤੀ 17/2/1996, ਕੱਦ 5 ਫੁੱਟ 9 ਇੰਚ, ਯੋਗਤਾ BCom LLB, ਕੰਮ Head Constable in Investigation, Punjab Police। Property 22 ਕਿੱਲੇ ਜ਼ਮੀਨ ਹੈ ਜੀ ਪਰਿਵਾਰ ਕੋਲੇ ਤੇ ਦੋ ਭਰਾ ਹਨ। ਇਹਨਾਂ ਦੀ ਰਿਕੁਆਇਰਮੈਂਟ ਆ ਜੀ ਸੋਹਣੀ ਸੁਨੱਖੀ ਮੁਟਿਆਰ, ਲੜਕੇ ਦੇ ਬਰਾਬਰ ਦੀ ਯੋਗਤਾ ਰੱਖਣ ਵਾਲੀ ਹੋਵੇ ਔਰ ਸਰਕਾਰੀ ਨੌਕਰੀ ਨੂੰ ਪਹਿਲ ਦਿੱਤੀ ਜਾਵੇਗੀ। ਇਹਨਾਂ ਦੇ ਮੋਬਾਈਲ ਨੰਬਰ ਹੈ ਜੀ 8557020072। ਅਗਲੀ ਪ੍ਰੋਫਾਈਲ ਹੈ ਜੀ। ਨਾਂ ਕੌਰ, ਜਾਤ ਜੱਟ ਸਿੱਖ ਲੜਕੀ। ਇਹ ਮਾਝੇ ਨੂੰ ਬਿਲੋਂਗ ਕਰਦੇ ਨੇ ਹਨ ਜੀ, ਖਡੂਰ ਸਾਹਿਬ ਕੋਲ ਇਹਨਾਂ ਦਾ ਕੋਈ ਨਗਰ ਆ। ਇਹਨਾਂ ਦੀ ਜਨਮ ਮਿਤੀ ਆ 12/2/1988। ਯੋਗਤਾ ਇਹਨਾਂ ਦੀ ਹੈਗਾ MA history, MEd। ਤੇ ਇਹ ਚਾਹੁੰਦੇ ਨੇ ਵੀ ਸਾਨੂੰ ਜੋ ਰਿਸ਼ਤਾ ਮਾਝੇ ਦਾ ਜਾਂ ਮਾਝੇ ਦੇ ਨਾਲ ਲੱਗਦਾ ਦੁਆਬੇ ਦਾ ਮਿਲ ਜੇ ਤਾਂ ਚੰਗੀ ਗੱਲ ਆ, ਔਰ ਲੜਕੇ ਕੋਲੇ 5-4 ਕਿੱਲੇ ਜ਼ਮੀਨ ਹੋਵੇ ਔਰ ਸਰਕਾਰੀ ਨੌਕਰੀ ਹੋਵੇ, ਜਾਂ ਫਿਰ 8-10 ਕਿੱਲੇ ਹੋਣ, ਖੇਤੀ ਕਰਦੇ ਹੋਣ। ਤੀਸਰੇ ਨੰਬਰ ਤੇ ਜੇ ਕੋਈ ਬਾਹਰਲਾ ਲੜਕਾ ਤਾਂ ਸਿਰਫ ਆਸਟ੍ਰੇਲੀਆ ਨੂੰ ਪ੍ਰੈਫਰ ਕੀਤਾ ਜਾਊਗਾ ਜੀ। ਆਸਟ੍ਰੇਲੀਆ ਹੀ ਲੜਕੀ ਜਾਣੀ ਚਾਹੁੰਦੀ ਹੈ। ਤੇ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ ਜੀ 9876629449।
2। ਇਹ ਦੋ ਪ੍ਰੋਫਾਈਲਾਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।